ਇਹ ਸਾਰਾ ਭੰਬਲ ਭੂਸਾ ਜਿਹੜਾ 2 ਸਾਲ ਤੋਂ ਪਿਆ ਹੋਇਆ ਸੀਗਾ, ਉਹਦੇ ਬਾਰੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ। 95 ਚ ਪਾਪਰਾ ਐਕਟ ਆਇਆ ਸੀਗਾ, 2014 ਦੇ ਵਿੱਚ ਉਹਦੀ ਅਮੈਂਡਮੈਂਟ ਹੋਈ। ਸਰ, ਪਰਪਸ ਤਾਂ ਇਹ ਸੀਗਾ ਕਿ ਸਾਰੇ ਦੇ ਸਾਰੇ ਜਿਹੜਾ ਰੀਅਲ ਏਸਟੇਟ ਦਾ ਬਿਜ਼ਨਸ ਹੈ, ਉਹਨੂੰ ਸਟ੍ਰੀਮਲਾਈਨ ਕਰ ਲਿਆ ਜਾਵੇ। ਪਰ ਅਲਟੀਮੇਟਲੀ ਹੋਇਆ ਕੀ ਕਿ ਅਨਫੋਰਚੂਨੇਟਲੀ ਪਿਛਲੀਆਂ ਸਰਕਾਰਾਂ ਦੀ ਪੈਟਰੋਨੇਜ ਕਰਕੇ ਲਾ ਲਓ ਜਾਂ ਨੀਚੇ ਅਫਸਰਾਂ ਦੀ ਮਿਲੀ ਭੁਗਤ ਕਰਕੇ ਲਾ ਲਓ, ਉਹ ਅਰਬਨ ਸਲਮਸ ਨੇ ਜਿਹੜੇ, ਉਹ ਇੰਨੇ ਕੁ ਬਣਦੇ ਗਏ, ਕੰਕਰੀਟ ਦਾ ਜੰਗਲ ਇੰਨਾ ਕੁ ਬਣਦਾ ਗਿਆ ਕਿ ਲੀਗਲ ਕਾਲੋਨੀ ਸੀ ਜਿਹੜੀਆਂ, ਉਹ ਕਾਲੋਨਾਈਜ਼ਰਸ ਜਿਹੜੇ ਉਹ ਡੀਮੋਰਲਾਈਜ਼ ਹੁੰਦੇ ਗਏ ਤੇ ਇਲੀਗਲ ਅਨਆਥੋਰਾਈਜ਼ਡ ਕਾਲੋਨੀ ਜਿਹੜੀਆਂ ਉਹ ਬਣਦੀਆਂ ਗਈਆਂ। ਉਹਨੂੰ ਦਰੁਸਤ ਕਰਨ ਦੇ ਲਈ ਸੋ ਕਾਲਡ 14 ਤੋਂ ਬਾਅਦ ਫਿਰ ਦੁਬਾਰਾ ਅਮੈਂਡਮੈਂਟ ਆਈ 16 ਦੇ ਵਿੱਚ, ਫਿਰ ਦੁਬਾਰਾ ਆਈ 18 ਦੇ ਵਿੱਚ। ਪਰ ਕਿਉਂਕਿ ਉਹ ਅਮੈਂਡਮੈਂਟ ਇਸ ਤਰੀਕੇ ਦੇ ਸੀਗੇ ਕਿ ਉਹ ਕਾਮਨ ਮੈਨ, ਆਮ ਬੰਦਾ ਹੈ ਜਿਹੜਾ, ਉਹਦੇ ਕੰਸਰਨ ਐਡਰੈਸ ਨਹੀਂ ਹੁੰਦੇ ਸੀਗੇ, ਜਿਹੜਾ ਇਲੀਗਲ ਕਾਲੋਨਾਈਜ਼ਰ ਹੈ ਉਹਨੂੰ ਬੈਨੀਫਿਟ ਦੇ ਦਿੱਤਾ ਜਾਂਦਾ ਸੀਗਾ, ਜਿਹਦੀ ਵਜ੍ਹਾ ਕਰਕੇ ਉਹ ਵਧਦੀਆਂ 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 ਅੱਜ 14,000 ਦੇ ਕਰੀਬ ਉਹ ਕਾਲੋਨੀਆਂ ਪਹੁੰਚ ਗਈਆਂ। ਸਰ, ਹੁਣ ਇਹਦੇ ਵਿੱਚ ਇਹ ਔਰ ਸਾਡੇ ਕੋਲ ਜਦੋਂ ਸਾਡੀ ਸਰਕਾਰ ਬਣੀ ਮਾਨਯੋਗ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ, ਸਰ, ਸਾਡੇ ਗਲ ਤਾਂ ਇਹ ਸਿਆਪਾ ਵੈਸੇ ਹੀ ਪੈ ਗਿਆ ਜਦ ਹਾਈ ਕੋਰਟ ਨੇ 4 ਅਪ੍ਰੈਲ 2022 ਨੂੰ ਇਹ ਕਹਿ ਦਿੱਤਾ ਕਿ ਜੇ ਤੁਸੀਂ ਪਾਪਰਾ ਐਕਟ ਨੂੰ ਮੰਨਣਾ ਹੀ ਨਹੀਂ ਤਾਂ ਤੁਸੀਂ ਇਹਨੂੰ ਸਕ੍ਰੈਪ ਕਿਉਂ ਨਹੀਂ ਕਰ ਦਿੰਦੇ? ਕਿਉਂਕਿ ਪਾਪਰਾ ਐਕਟ ਬਣਿਆ ਹੋਇਆ, ਉਹਦੇ ਮੁਤਾਬਕ ਇਲੀਗਲ ਕਾਲੋਨੀਆਂ ਨੇ ਜਿਹੜੀਆਂ ਲੀਗਲ ਕਾਲੋਨੀਆਂ ਨੇ ਉਹ ਬਣ ਨਹੀਂ ਰਹੀਆਂ, ਇਲੀਗਲ ਬਣੀ ਜਾ ਰਹੀਆਂ ਨੇ, ਤੇ ਤੁਸੀਂ ਉਹਨੂੰ ਸਕ੍ਰੈਪ ਕਿਉਂ ਨਹੀਂ ਕਰਦੇ? ਬਾਰ-ਬਾਰ ਤੁਸੀਂ ਜਿਹੜੀਆਂ ਰੈਗੂਲਰਾਈਜੇਸ਼ਨ ਪਾਲਿਸੀਆਂ ਲੈ ਕੇ ਆਉਂਦੇ ਹੋ। ਸਰ, ਇਹਦੇ ਬਾਰੇ ਮਾਨਯੋਗ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਤਕਰੀਬਨ 2, 2.25 ਸਾਲ ਸਾਨੂੰ ਲੱਗੇ ਜ਼ਰੂਰ ਨੇ, ਪਰ ਹੱਲ ਇਹਦੇ ਚ ਇਹੋ ਜਿਹੇ ਕਰਤੇ ਕਿ ਜਿਹਦੇ ਨਾਲ ਪਿਛਲਿਆਂ ਦਾ ਵੀ ਹੱਲ ਹੋ ਜਾਊਗਾ ਤੇ ਅੱਗੇ ਵਾਸਤੇ ਵੀ ਡੈਟਰੈਂਟ ਨੇ ਜਿਹੜੇ ਉਹ ਹੋ ਗਏ। ਤੇ ਇਹਦੇ ਲਈ 100% ਵਧਾਈ ਦੇ ਹੱਕਦਾਰ ਜਿਹੜੇ ਸੀਐਮ ਸਾਹਿਬ ਨੇ, ਜਿਨ੍ਹਾਂ ਨੇ ਇਹਦੇ ਉੱਪਰ ਬੜੇ ਬੜੇ ਵਿਸਤਾਰ ਦੇ ਵਿੱਚ ਕੰਮ ਕੀਤਾ ਹੈ। ਸਰ, ਹੁਣ ਇਹਦੇ ਕੰਟੂਰਸ ਕੀ ਨੇ ਇਸ ਪਾਲਿਸੀ ਦੇ? ਉਹ ਇਹ ਨੇ ਕਿ ਜਿਨ੍ਹਾਂ ਲੋਕਾਂ ਨੇ 31 ਜੁਲਾਈ 2024 ਤੱਕ 500 ਗਜ਼ ਤੱਕ ਦੇ ਪਲਾਟ ਦਾ ਰਜਿਸਟਰਡ ਬਿਆਨਾ ਕਰ ਲਿਆ, ਪਾਵਰ ਆਫ ਅਟਾਰਨੀ ਕਰ ਲਈ, ਪੱਕੇ ਦੇ ਵਿੱਚ ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਹੋ ਗਈ ਬਿਆਨੇ ਦੀ ਜਾਂ ਸਾਈ ਦੀ, ਉਹ ਨੇ ਜਿਹੜੇ ਉਹ ਜਿਹੜੀ ਡੇਟ ਸ਼ਾਇਦ ਸੀਐਮ ਸਾਹਿਬ ਤੈਅ ਕਰਨਗੇ, 2 ਨਵੰਬਰ ਜਾਂ ਜਿਹੜੀ ਵੀ ਇਹਨਾਂ ਨੂੰ ਠੀਕ ਲੱਗੂ, 2 ਨਵੰਬਰ ਤੱਕ ਉਹ ਬੰਦਾ ਆਪਦੀ ਰਜਿਸਟਰੀ ਕਰਕੇ ਉੱਥੇ ਆਪਦਾ ਘਰ ਹੈ ਜਿਹੜਾ ਉਹ ਪਾ ਸਕੂ। ਜਿਹੜਾ ਉਹਨੇ ਸਾਰੀ ਉਮਰ ਦੀ ਮਿਹਨਤ ਕਮਾਈ ਦੇ ਨਾਲ ਉਹ ਘਰ ਪਾਉਣਾ ਹੈ, ਉਹਨੂੰ ਇਹ ਐਡਵਾਂਟੇਜ ਜਿਹੜਾ ਉਹ ਦੇ ਦਿੱਤਾ ਗਿਆ ਹੈ। ਸਰ, ਹੁਣ ਇਹਦੇ ਵਿੱਚ ਔਰ ਇਹਦੇ ਨਾਲ ਨਾਲ ਬੈਨੀਫਿਟ ਇਹ ਵੀ ਹੈ ਕਿ ਉਹਨਾਂ ਨੂੰ ਐਨਓਸੀ ਦੀ ਲੋੜ ਨਹੀਂ ਰਹਿਣੀ ਹੈਗੀ। ਉਹਨਾਂ ਨੂੰ ਕਿਸੇ ਐਨਓਸੀ ਦੀ ਲੋੜ ਨਹੀਂ ਔਰ ਰਜਿਸਟਰਾਰ ਕੋਲ ਜਾਣ, ਤਹਿਸੀਲਦਾਰ ਕੋਲ ਜਾਣ, ਉਹਨਾਂ ਦੀ ਰਜਿਸਟਰੀ ਜਿਹੜੀ ਉਹ ਹੋ ਜਾਊਗੀ। ਸਰ, ਹੁਣ ਇਹਦੇ ਵਿੱਚ ਜਿਹੜਾ ਮੇਨ ਜਿਹੜੇ ਕੰਸਰਨਸ ਮੈਂ ਮੇਰੇ ਵੀਰਾਂ ਦੇ, ਚਾਹੇ ਬਾਜਵਾ ਸਾਹਿਬ ਨੇ ਔਰ ਰਾਣਾ ਜੀ, ਅਲੀ ਸਾਹਿਬ ਉਹਨਾਂ ਦੇ ਮੈਂ ਐਡਰੈਸ ਕਰਨ ਦੀ ਗੱਲ ਕੀਤੀ ਹੈ। ਸਰ, ਤਿੰਨ ਚਾਰ ਇਸ਼ੂਜ਼ ਨੇ ਜਿਹੜੇ ਇਹਨਾਂ ਨੇ ਰੇਜ਼ ਕੀਤੇ ਨੇ।
ਅਯਾਲੀ ਸਾਹਿਬ ਨੇ ਸਭ ਤੋਂ ਪਹਿਲਾਂ ਕਿਹਾ ਕਿ ਜਿਹੜੀਆਂ ਅਨਅਪਰੂਵਡ ਕਲੋਨੀਆਂ ਦੀ ਗੱਲ ਕੀਤੀ ਹੈ, ਰਾਣਾ ਜੀ ਨੇ ਵੀ ਇਹ ਗੱਲ ਕੀਤੀ ਹੈ। ਮੈਂ ਇਹਨਾਂ ਨੂੰ ਕਲੀਅਰ ਕਰਨਾ ਚਾਹਣਾ, ਰਾਣਾ ਜੀ, ਇਹ ਜਿਹੜੀ ਰੈਗੂਲਰਾਈਜੇਸ਼ਨ ਪਾਲਿਸੀ ਹੈ ਮੇਰੇ ਵੀਰ, ਇਹ ਇਹ ਇਲੀਗਲ ਕਾਲੋਨੀਆਂ ਰੈਗੂਲਰਾਈਜ਼ ਨਹੀਂ ਹੋਣਗੀਆਂ ਇਹਦੇ ਨਾਲ।
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਜਿਹੜੀਆਂ ਅਨਅਪਰੂਵਡ ਇਲੀਗਲ ਕਾਲੋਨੀਆਂ ਦੇ ਵਿੱਚ 500 ਗਜ਼ ਤੱਕ ਦੇ ਇੰਡੀਵਿਜੂਅਲ ਪਲਾਟ ਹੋਲਡਰ ਨੇ, ਉਹ ਰੈਗੂਲਰਾਈਜ਼ ਹੋਣਗੇ ਪਲਾਟ। ਸੋ ਇਸ ਕਰਕੇ ਇੱਕ ਡੈਟਰੈਂਟ ਤਾਂ ਇਹ ਹੋ ਗਿਆ ਕਿ ਉਹ ਲੋਕ ਨੇ ਜਿਹੜੇ ਇਲੀਗਲ ਕਲੋਨੀਆਂ ਕੱਟਦੇ ਸੀ, ਬਾਅਦ ਚ ਪਿਛਲੀਆਂ ਸਰਕਾਰਾਂ ਤੋਂ ਰੈਗੂਲਰਾਈਜ਼ ਕਰਾ ਜਾਂਦੇ ਸੀਗੇ, ਉਹ ਅੱਗੇ ਨੂੰ ਕਲੋਨੀਆਂ ਨਹੀਂ ਕੱਟਣਗੇ, ਨੰਬਰ 1। ਨੰਬਰ 2 ਸਰ, ਇੱਕ ਜਿਹੜਾ ਔਰ ਹੋਰ ਇਸ 'ਚ ਦੋ ਡੈਟਰੈਂਟ ਹੋਰ ਨੇ, ਉਹ ਕੀ ਨੇ? ਨੰਬਰ 1 ਤਾਂ ਉਹਨਾਂ ਦੀ ਕਾਲੋਨੀ ਹੈ ਜਿਹੜੀ, ਉਹ ਨਹੀਂ ਰੈਗੂਲਰਾਈਜ਼ ਹੋ ਰਹੀ, ਸਿਰਫ ਇੰਡੀਵਿਜੂਅਲ ਪਲਾਟ ਹੋਲਡਰ ਹੋ ਰਿਹਾ ਹੈ ਰੈਗੂਲਰਾਈਜ਼। ਔਰ ਜਿਹੜੇ 500 ਗਜ਼ ਤੱਕ ਦੇ ਪਲਾਟ ਵੀ ਨੇ, ਪਰ 31 ਜੁਲਾਈ ਤੋਂ ਪਹਿਲਾਂ ਉਹਨਾਂ ਦਾ ਬਿਆਨਾ ਨਹੀਂ ਹੋਇਆ, ਪਾਵਰ ਆਫ ਅਟਾਰਨੀ ਨਹੀਂ ਹੋਈ, ਅਸਲ ਸਹੀ ਐਕਸਚੇਂਜ ਨਹੀਂ ਹੋਈ ਹੈਗੀ ਉਹਦੀ ਪੈਸਿਆਂ ਦੀ, ਉਹ ਪਲਾਟ ਨੇ ਉਹਨਾਂ ਇੰਡੀਵਿਜੂਅਲ ਜਿਹੜੇ ਕਾਲੋਨੀ ਹੋਲਡਰ ਨੇ, ਉਹ ਰਾਣਾ ਜੀ ਉਹਨਾਂ ਕੋਲ ਹੀ ਪਿਆ ਰਹਿ ਜੂ। ਅੱਗੇ ਹੁੰਦਾ ਕੀ ਸੀਗਾ? ਸਪੋਜ਼ ਫੋਰ ਐਗਜ਼ਾਮਪਲ ਕਿਸੇ ਇੱਕ ਇਲੀਗਲ ਕਾਲੋਨੀ ਦੇ ਵਿੱਚ 100 ਪਲਾਟ ਨੇ ਜੀ, 40 ਵੇਚਤੇ, ਜਿਹੜੇ ਬਾਕੀ 60 ਰਹਿ ਗਏ, ਉਹ ਉਹਨਾਂ ਨੂੰ ਹੀ 60 ਨੂੰ ਵੇਚ ਕੇ ਅੱਗੇ ਹੋਰ ਇਲੀਗਲ ਕਾਲੋਨੀ ਕੱਟਦਾ ਸੀਗਾ। ਉਹ ਹੁਣ 60 ਉਹਦੇ ਕੋਲ ਪਏ ਰਹਿ ਗਏ। ਉਹ ਹੈ ਜਿਹੜਾ ਉਹ ਇਹਦੇ ਨਾਲ ਇੱਕ ਡੈਟਰੈਂਟ ਹੋ ਗਿਆ ਨੰਬਰ 1। ਨੰਬਰ 2, ਜਿਹੜੀਆਂ ਇਹਦੀਆਂ ਪ੍ਰੋਵੀਜ਼ਨ ਸੀਗੀਆਂ, ਜਿਹੜੀਆਂ ਸਿਰਫ ਪਹਿਲਾਂ 2 ਤੋਂ 7 ਲੱਖ ਤੱਕ ਦਾ ਜੁਰਮਾਨਾ ਸੀਗਾ ਤੇ 3 ਤੋਂ 5 ਸਾਲ ਤੱਕ ਦੀ ਜਿਹੜੀ ਸਜ਼ਾ ਸੀਗੀ, ਉਹ ਵਧਾ ਕੇ, ਹਾਂ, 3 ਤੋਂ 7 ਤੱਕ ਸਾਲ ਦੀ ਸਜ਼ਾ ਸੀਗੀ, ਉਹ ਵਧਾ ਕੇ 2 ਤੋਂ 5 ਸਾਲ ਤੱਕ ਦੀ ਸੀਗੀ, ਉਹ 5 ਤੋਂ 10 ਸਾਲ ਤੱਕ ਦੀ ਸਜ਼ਾ ਹੋ ਗਈ ਹੈ ਜੀ ਬਾਜਵਾ ਸਾਹਿਬ। ਔਰ 2 ਤੋਂ 5 ਲੱਖ ਤੱਕ ਦਾ ਸਿਰਫ ਜੁਰਮਾਨਾ ਸੀਗਾ ਇਲੀਗਲ ਕਾਲੋਨਾਈਜ਼ਰਸ ਨੂੰ, ਉਹ ਵਧਾ ਕੇ 25 ਲੱਖ ਤੋਂ 5 ਕਰੋੜ ਤੱਕ ਦਾ ਹੋ ਗਿਆ। ਸੋ ਅਲਟੀਮੇਟਲੀ ਸੀਐਮ ਸਾਹਿਬ ਨੇ ਇਸ ਪਾਲਿਸੀ ਦੇ ਨਾਲ ਪਿਛਲੇ ਨੂੰ ਤਾਂ ਜਿਹੜਾ ਬੈਨੀਫਿਟ ਦੇਣਾ ਸੀਗਾ ਉਹ ਦੇ ਹੀ ਦਿੱਤਾ। ਅਗਲੇ ਜਿਹੜੇ ਲੋਕ ਇਲੀਗਲ ਕਾਲੋਨੀਆਂ ਕੱਟਦੇ ਨੇ ਤੇ ਉਹਦਾ ਖਮਿਆਜ਼ਾ ਲੀਗਲ ਕਾਲੋਨਾਈਜ਼ਰਸ ਨੂੰ ਔਰ ਸਭ ਤੋਂ ਵੱਡਾ ਆਮ ਲੋਕਾਂ ਨੂੰ, ਛੋਟੇ ਲੋਕਾਂ ਨੂੰ ਤੇ ਦਰਮਿਆਨੇ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਉਹਨਾਂ ਵਾਸਤੇ ਇਹ ਡੈਟਰੈਂਟ ਕਰਤਾ ਕਿ ਇੱਕ ਪਿਛਲੇ ਪਲਾਟ ਪਏ ਰਹਿ ਗਏ ਉਹਨਾਂ ਕੋਲੇ, ਉਹ ਉੱਥੋਂ ਅੱਗੇ ਕਲੋਨੀ ਹੋਰ ਨਹੀਂ ਕੱਟ ਸਕਣਗੇ, ਨੰਬਰ 1। ਨੰਬਰ 2, ਜਿਹੜੀ ਸਜ਼ਾ ਹੈ ਜਿਹੜੀ ਉਹ ਆਲਮੋਸਟ ਡਬਲ ਕਰ ਦਿੱਤੀ ਔਰ 5 ਲੱਖ ਤੋਂ ਵਧਾ ਕੇ 5 ਕਰੋੜ ਦਾ ਜਿਹੜਾ ਜੁਰਮਾਨਾ ਉਹ ਕਰ ਦਿੱਤਾ ਗਿਆ। ਸਰ, ਇਹ ਸਭ ਤੋਂ ਵੱਡਾ ਡੈਟਰੈਂਟ ਹੈ ਜੀ ਔਰ ਇਹਦੇ ਲਈ ਮੈਂ ਉਚੇਚੇ ਤੌਰ ਤੇ ਸੀਐਮ ਸਾਹਿਬ ਦਾ ਧੰਨਵਾਦ ਕਰੂੰਗਾ ਕਿ ਜਿਨ੍ਹਾਂ ਨੇ 14,000 ਕਲੋਨੀਆਂ ਜਿਹੜੀਆਂ ਸਾਰੀਆਂ ਮੇਰੇ ਸਤਿਕਾਰਯੋਗ ਸਾਥੀ ਬੈਠੇ ਨੇ ਪਿਛਲੇ ਸਰਕਾਰਾਂ ਵਾਲੇ, 14,000 ਕਲੋਨੀਆਂ ਬਣ ਗਈਆਂ ਜੀ, 14,000। ਤੇ ਜੇ ਹੁਣ ਇਸ ਪਾਲਿਸੀ ਦੀ ਜਦੋਂ 100% ਇਨ ਬਿਨ ਲਾਗੂ ਇੰਪਲੀਮੈਂਟੇਸ਼ਨ ਨੀਚੇ ਤੱਕ ਹੋ ਜਾਂਦੀ ਹੈ, ਜਿਹੜੀ ਕਿ ਸੀਐਮ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਵਚਨਬੱਧ ਹੈ, ਤੇ ਇੱਕ ਨਵੀਂ